ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜ੍ਹਾਂ 'ਚ ਬੈਠਿਆ।
ਨਾ ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣ ਯੋਗ ਹੈ। ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ, ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਜੀ ਪਾਣੀ ਬਹੁਤ ਵਧੀਆ ਦਾ ਜੀ, ਪਾਣੀ ਪੀਣ ਯੋਗ ਹੈ ਜੀ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ 7 ਕਿਲੋਮੀਟਰ ਦੂਰ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ।
ਲੁਧਿਆਣੇ ਤੋਂ ਜੀ।
ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ। ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ।
ਇੱਕ ਹੋਰ ਲੱਖੇ।
ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਆਹ ਵੇਖ ਲਓ।
ਪੂਰੀ ਭਰ ਲਓ, ਭਰ ਲਓ ਬੋਤਲ।
ਕੋਈ ਨਹੀਂ, ਕੋਈ ਨਹੀਂ, ਨਜ਼ਰ ਆ ਰਿਹਾ, ਮਸਲਾ ਹੀ ਨਹੀਂ ਕੋਈ। ਆਹ ਵੇਖ ਲਿਓ ਜੇ ਜ਼ਰਾ।
ਹਾਂਜੀ।
ਇਹ ਆ ਉਹ ਸਾਫ਼ ਪਾਣੀ ਜਿਹੜਾ ਸੀਚੇਵਾਲ ਜੀ ਕਹਿ ਰਹੇ ਕੁਰਸੀ ਤੇ ਬਹਿ ਗਏ ਕਿ ਹੁਣ ਵਧੀਆ ਹੋ ਗਿਆ।
ਇਹ ਕੋਕਾ ਕੋਲਾ ਫ੍ਰੀ ਹੈ ਜੀ।
ਆਹ ਦਿਖਾਈ ਇਧਰੋਂ ਬੁੱਢਾ ਦਰਿਆ, ਬੁੱਢਾ ਨਾਲਾ ਬਣ ਗਿਆ। ਆ ਇਹਦੀ ਜ਼ਹਿਰ ਤੇ ਆ ਆ ਗਿਆ ਸਤਲੁਜ, ਆ ਕੇ ਪੈ ਗਿਆ। ਸੀਚੇਵਾਲ ਸਾਹਿਬ, ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ, ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ? ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ। ਆਹ ਡਰਾਮਾ ਨਾ ਕਰੋ, ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ। ਇੱਥੋਂ 7 ਕਿਲੋਮੀਟਰ ਦੂਰ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਡਾਹ ਕੇ ਬਹਿ ਗਏ।
ਲੁਧਿਆਣੇ ਤੋਂ ਜੀ।
ਆ ਇੱਥੇ ਆਓ, ਡਾਹੋ ਕੁਰਸੀ ਤੇ ਪੀਓ ਪਾਣੀ, ਧੋ ਮੂੰਹ ਆ ਕੇ।
ਆ ਵੇਖਿਓ ਜੇ ਮਾੜਾ ਜਿਹਾ, ਆ ਮੇਰੇ ਕੁੜਤੇ ਨੂੰ ਲੱਗਿਆ।
ਇੱਕ ਮਿੰਟ।
ਉਹ ਭਾਈ, ਇੱਧਰ ਵੇਖ।
ਹਾਂਜੀ, ਹਾਂਜੀ, ਪੂਰਾ।
ਕੁੜਤੇ ਨੂੰ ਲੱਗਿਆ। ਆ ਵੇਖ ਲਓ ਜ਼ਰਾ ਕੀ ਹਾਲ ਹੈ।
ਤੇਰੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਊ ਇਹ ਪਾਣੀ?
ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ?
ਲੋਕਾਂ ਨੇ ਬੜੀ ਤਕਲੀਫ ਮੰਨੀ ਕਿ ਸੀਚੇਵਾਲ ਨੇ ਖੂਹ ਬਣਾਤੇ ਜੀ, ਪਾਣੀ ਟਰੀਟ ਕਰਤਾ, ਸਾਫ਼ ਕਰਤਾ ਜੀ, ਦਰਿਆ ਸਾਫ਼ ਕਰਤਾ ਜੀ। ਕਿੱਥੇ ਗਈ ਕਾਲੇ ਮੋਰਚੇ ਦੀ ਟੀਮ? ਕਿੱਥੇ ਗਏ ਅਮਿਤੋਜ ਲੱਖੇ ਵਰਗੇ? ਆਹ ਅਸੀਂ ਖੜੇ ਆ, ਆਹ ਦੇਖੋ ਨਜ਼ਾਰਾ ਤੁਸੀਂ ਦੁਬਾਰਾ ਫੇਰ।
ਇੱਕ ਹੋਰ ਲੱਖੇ।
ਕਿਵੇਂ ਗੈਸਾਂ ਕੈਮੀਕਲ ਉਬਲਦੇ ਆ ਵਿੱਚੋਂ।
ਲੱਖੇ, ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ।
ਨਹੀਂ, ਨਾ, ਨਾ ਬਈ, ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ, ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ। ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਹੈ। ਇਹ ਕਹਿੰਦੇ ਪਦਮ ਸ਼੍ਰੀ ਮਿਲਿਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ। ਪਦਮ ਸ਼੍ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ, ਲੋਕਾਂ ਲਈ ਕਰਨ ਵਾਲੇ, ਆਪਣੀ ਕੌਮ ਲਈ, ਧਰਤੀ, ਹਵਾਵਾਂ, ਪਾਣੀਆਂ ਲਈ ਕੰਮ ਕਰਨ ਵਾਲਿਆਂ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ। ਜੇਲ੍ਹਾਂ ਮਿਲਦੀਆਂ, ਕਾਲ ਕੋਠੜੀਆਂ ਮਿਲਦੀਆਂ, ਫਾਂਸੀਆਂ ਮਿਲਦੀਆਂ, ਗੋਲੀਆਂ ਮਿਲਦੀਆਂ, ਟੈਗ ਲਾਏ ਨੇ ਮੱਥੇ ਤੇ ਉਹਨਾਂ ਦੇ।
ਤੁਸੀਂ ਐਸੇ ਪਿੰਡ ਦੇ ਹੋ ਤੁਸੀਂ?
ਹਾਂਜੀ।
ਬਲੀਪੁਰ ਤੋਂ?
ਨਹੀਂ, ਨਾਲ ਦਾ ਪਿੰਡ ਆ ਇੱਥੇ ਮਾਣੀ।
ਆ ਪਾਣੀ ਕਿਤੇ ਸਾਫ਼ ਹੋਇਆ? ਵਿਖਾ ਦਿਓ ਇਹਨਾਂ ਨੂੰ, ਪਾਣੀ ਕਿਤੇ ਸਾਫ਼ ਹੋਇਆ ਤੁਹਾਡਾ ਇਹ?
ਨਹੀਂ।
ਐਂ ਹੀ ਹੈ?
ਖਰਾਬ ਹੀ।
ਕਿੰਨੇ ਕੁ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ?
ਪਿੰਡ 'ਚ ਹੋਣਗੇ ਜੀ 8-10 ਬੰਦੇ ਤਾਂ ਕਾਲੇ ਪੀਲੀਏ ਜੀ।
ਅੱਛਾ, ਇੱਕ ਦੱਸਿਓ, ਜੇ ਤੁਹਾਡੇ ਸੀਚੇਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ।
ਨਹੀਂ ਜੀ, ਇੱਥੇ ਤਾਂ ਕੋਈ ਆਇਆ ਹੀ ਨਹੀਂ ਜੀ।
ਸੀਚੇਵਾਲ ਸਾਹਿਬ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ। ਅਸੀਂ ਚੈਲੰਜ ਕਰਦੇ, ਸੀਚੇਵਾਲ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਅਸੀਂ ਬੇਈ ਦਾ ਚੈਲੰਜ ਲਿਆ, ਸਾਫ਼ ਕਰਤੀ, ਬੁੱਢੇ ਦਰਿਆ ਦਾ ਚੈਲੰਜ ਲਿਆ, ਅਸੀਂ ਚੈਲੰਜ ਕਰਦੇ ਹਾਂ, ਆਓ ਬੁੱਢਾ ਦਰਿਆ ਹੈ, ਇੱਥੇ ਇੱਕ ਵੀਡੀਓ ਆ ਕੇ ਪਾਓ, ਇੱਥੇ ਬੈਠੋ ਕੁਰਸੀ ਡਾਹ ਕੇ।
ਵਲੀਪੁਰ।
ਡਰਾਮਾ ਨਾ ਕਰੋ। ਵਲੀਪੁਰ ਪਿੰਡ ਆ, ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸ 12 ਕਰੋੜ ਲੀਟਰ ਪਾਣੀ ਜ਼ਹਿਰ ਕੈਮੀਕਲ ਵਾਲਾ, ਜਿਹੜਾ ਕੱਲੀਆਂ ਡਾਈਂਗ ਇੰਡਸਟਰੀਆਂ ਦਾ ਇੱਥੋਂ ਬੁੱਢੇ ਦਰਿਆ
ਵਲੀਪੁਰ ਪਿੰਡ। ਹਰ ਕੱਲਾ ਡਾਈਂਗ ਡਾਈਂਗ ਦਾ ਟੋਟਲ ਤਾਂ ਮੈਨੂੰ ਲੱਗਦਾ 50 ਕਰੋੜ ਲੀਟਰ ਹੋਊਗਾ ਨਾ। 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਹੀਂ ਸਤਲੁਜ ਚ ਪੈਂਦਾ ਹੈ।
ਧੋਖਾ ਨਾ ਦਿਓ ਲੋਕਾਂ ਨੂੰ। ਤੁਸੀਂ ਗੱਲ ਕਰਦੇ ਗੁਰੂਆਂ ਦੀ, ਗੁਰਬਾਣੀ ਦੀ, ਤਾਂ ਗੁਰਬਾਣੀ ਦਾ ਕਹਿੰਦਾ ਪਵਨ ਗੁਰੂ ਪਾਣੀ ਪਿਤਾ। ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ, ਹਵਾ ਬਚਾਉਣ ਤੁਰੇ ਆ, ਧਰਤੀ ਬਚਾਉਣ ਤੁਰੇ ਆ, ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਏ ਆ। ਆਹ ਦਿਖਾਓ ਯਾਰ ਲੋਕਾਂ ਨੂੰ, 12 ਤਰੀਕ, 13 ਤਰੀਕ, 13 ਅਪ੍ਰੈਲ ਵਿਸਾਖੀ ਵਾਲੇ ਦਿਨ ਇਸੇ ਜ਼ਹਿਰਾਂ ਨੂੰ ਲੈ ਕੇ ਦਮਦਮਾ ਸਾਹਿਬ ਧਰਤੀ ਤੇ ਇਕੱਠ ਰੱਖਿਆ ਬਾਈ। ਹੋਕਾ ਦੇ ਰਿਹਾ ਪੰਜਾਬ ਦੇ ਲੋਕੋ, ਓਏ ਨਾ ਇਹਨਾਂ ਜ਼ਹਿਰਾਂ ਨਾਲ ਮਰੋ, ਤੁਹਾਡੀ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ ਟੈਸਟ ਹੋਇਆ ਪਾਣੀ ਦਾ ਤੇ ਦਰਿਆਵਾਂ 'ਚ ਵੀ ਜ਼ਹਿਰਾਂ ਪਾਤੀਆਂ।
ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ, ਉਹਨਾਂ ਦੀ ਸਰਕਾਰ ਹੈ, ਕਿ ਭਗਵੰਤ ਜੀ, ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ, ਕੋਈ ਚੰਗਾ ਕੰਮ ਕਰ ਲੈਣਾ ਚਾਹੀਦਾ। ਆ ਮੌਕਾ ਤੁਸੀਂ ਉਹੀ ਹੋ ਨਾ, ਸਪੀਕਰ ਸਾਹਿਬ, ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ। ਅੱਜ ਤੁਹਾਨੂੰ ਆ ਦਿਸ ਨਹੀਂ ਰਿਹਾ ਗਾ, ਤੁਹਾਨੂੰ ਦਿਸਣੋਂ ਬੰਦ ਹੋ ਗਿਆ। ਇਹ ਮਿਨਿਸਟਰੀ ਜਾਂ ਚੀਫ ਮਿਨਿਸਟਰੀ ਨੇ ਬਦਲਤਾ ਸਾਰਾ ਕੁਝ। ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਹਨਾ, ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ।
ਆ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂ ਨਹੀਂ ਸਮਝਦੇ ਇਸ ਗੱਲ ਨੂੰ? ਆ ਸਾਰੇ ਰਲੇ ਹੋਏ ਨੇ ਜਿੰਨੇ ਇਹ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਦੇ ਮੰਤਰੀਆਂ ਨੂੰ, ਵਿਧਾਨ ਸਭਾ ਰੌਲਾ ਕਿਉਂ ਕਿਹਾ ਸੀ ਚੱਲ ਅਸੀਂ ਪਹਿਲਾਂ ਹੀ ਕਹਿੰਦੇ ਆ, ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ, ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚੇਵਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਹੈ।
ਇਹ ਕਮੇਟੀ ਦਾ ਮੈਂਬਰ ਸੀਗਾ ਨਾ?
ਹਾਂਜੀ, ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜ੍ਹਾਂ 'ਚ ਬੈਠਿਆ।
ਹਾਂ, ਉੱਥੇ ਪਾਣੀ ਬੁੱਕ ਭਰ ਕੇ ਨਾ ਪਾਣੀ ਪੀਣ ਯੋਗ ਹੈ। ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ, ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਜੀ ਪਾਣੀ ਬਹੁਤ ਵਧੀਆ ਦਾ ਜੀ, ਪਾਣੀ ਪੀਣ ਯੋਗ ਹੈ ਜੀ, ਤੇ ਭੱਜੇ ਉੱਥੋਂ ਫਿਰ।
ਐਸ ਫੋਨ 'ਚ ਹੀ ਉਹ ਰਿਪੋਰਟ ਹੈ ਜਿਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ, ਜਗਸੀਰ ਸਿੰਘ ਜੀ ਦੇ ਸਾਈਨ ਨੇ, ਜਿਹਦੇ 'ਚ ਇਹਨਾਂ ਨੇ ਕਿਹਾ ਸੀ ਕਿ ਸਾਫ਼ ਪਾਣੀ ਹੈ। ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ, ਪੰਜਾਬ ਪੋਲਿਊਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ, ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ। ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ, ਇੰਡਸਟਰੀਲਿਸਟ ਸੀ, ਇੱਥੇ ਵੀ ਇੰਡਸਟਰੀਲਿਸਟ ਹੈ।